ਪਹਿਲਾਂ ਤਾਂ ਕਿਸਾਨ ਮੇਲੇ ਤੇ ਆਏ ਜਿੰਨੇ ਮੇਰੇ ਭੈਣ ਭਰਾ, ਮੇਰੇ ਪਿਤਾ ਜੀ ਦੇ ਸਮਾਨ ਜਿੰਨੇ ਵੀ ਬਜ਼ੁਰਗ ਪਹੁੰਚੇ ਨੇ, ਉਹਨਾਂ ਦਾ ਇੱਥੇ ਆਇਆ ਬਹੁਤ ਬਹੁਤ ਧੰਨਵਾਦ। ਫਿਰ ਜਿਹੜੀ ਕਮੇਟੀ ਨੇ ਸਾਨੂੰ ਇੱਥੇ ਪਰਫਾਰਮੈਂਸ ਕਰਨ ਦਾ ਮੌਕਾ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਫਤਿਹ ਸਾਂਝੀ ਬੁਲਾ ਕੇ ਇਜਾਜ਼ਤ ਜੋ ਕਿ ਅਸੀਂ ਆਪਣਾ ਪ੍ਰੋਗਰਾਮ ਸ਼ੁਰੂ ਕਰੀਏ। ਉਹ ਕੀ ਪਤਾ ਭੋਲਿਆ ਓਏ ਅੱਲਾ ਦੀ ਖੁਦਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਬਣਾਈ ਦਾ। ਉਹ ਬੱਲੇ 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 ਭੰਡਾ, ਜਿਹੜੇ ਹਿਸਾਬ ਨਾਲ ਇਕੱਠ ਹੋਇਆ ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਉਹ ਦੇਰ ਤੱਕ ਹੀ ਚੱਲੇਗਾ।
ਉਹ ਜਿਹੜੇ ਹਿਸਾਬ ਨਾਲ ਬਜ਼ੁਰਗ ਤੇ ਕਿਸਾਨ ਆਇਆ, ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਉਹ ਜੇ ਰਾਤ ਨੂੰ ਮੀਂਹ ਪੈ ਗਿਆ, ਛਤਰੀਆਂ ਤੁਹਾਡਾ ਬੁੜਾ ਘੱਲੇਗਾ।
ਉਹ ਲਾਣਤੀਆ,
ਪ੍ਰੋਗਰਾਮ ਕੱਲ ਨੂੰ ਵੀ ਚੱਲਣਾ।
ਉਹ ਬੇਇੱਜ਼ਤੀ ਕਰਦਾ।
ਸਾਰਾ ਕੁਝ ਗਿੱਲਾ ਕਰ ਦੇਂਗਾ।
ਲੋ ਜਜਮਾਨੋ, ਇਹਨਾਂ ਦੀ ਸੁਣ ਲੋ।
ਲੈ ਸੁਣਾ ਦੇ।
ਇਹਨਾਂ ਦੇ ਘਰੇ ਆ ਗਿਆ ਬਾਬਾ।
ਬਾਬਾ
ਕਹਿੰਦਾ ਬੇਟਾ ਕੁਝ ਦੇ ਦੇ।
ਉਹ ਬੇਟਾ ਕੁਝ ਦੇ ਦੇ।
ਕਹਿੰਦਾ ਬੇਟਾ ਕੁਝ ਦੇ ਦੇ।
ਓਏ ਕੀ ਦਿੱਤਾ?
ਚਬਲ ਨੇ ਗੇਟ 'ਚ ਉਂਗਲ ਦੇਤੀ।
ਫਟੇ ਮੂੰਹ।
ਬਾਬਾ ਰੋਈ ਜਾਵੇ।
ਰਹਿਣ ਦੇ।
ਕਹਿੰਦੇ ਬਾਲਾ ਕੁਝ ਦੇਤਾ।
ਬਸ ਵੀ ਕਰਾ ਕਰ ਲੈ। ਨੰਗਾਂ ਦੀ ਸੁਣ ਲੋ।
ਸੁਣਾ ਦੇ।
ਆ ਨੰਗਾਂ ਦੇ ਘਰੇ ਵੀ ਆ ਗਿਆ ਬਾਬਾ।
ਬਾਬਾ
ਕਹਿੰਦਾ ਬੇਟਾ ਕੁਝ ਦੇ ਦੇ।
ਕਹਿੰਦਾ ਬੇਟਾ ਕੁਝ ਦੇ ਦੇ।
ਕਹਿੰਦਾ ਬੇਟਾ ਕੁਝ ਦੇ ਦੇ।
ਫਿਰ ਕੀ ਦਿੱਤਾ?
ਚਬਲ ਨੇ ਸਾਈਕਲ ਤੇ ਝੂਟੇ ਦੇ ਤੇ।
ਉਹ ਲਾਣਤੀਆ।
ਬਾਬਾ ਸ਼ਰਮ ਨਾਲ ਘਰੇ ਘਰ ਗਿਆ।
ਉਹ ਬਸ ਕਰ।
ਔਰ ਮੁੜ ਗਿਆ।
ਉਹ ਬੇਟੀ। ਇਹ ਰੰਗ ਕਦੇ ਨਹੀਂ
ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਇਹ ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ। ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ। ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ। ਘਰੋਂ ਵੱਡੀ ਬੱਚੀ ਬੁਲਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ।
ਉਹ ਲੋ ਵੀ ਜਜਮਾਨੋ, ਇਹਨਾਂ ਦੀ ਬੇਬੇ ਦੀ ਸੁਣ ਲਓ।
ਲੈ ਸੁਣਾ ਦੇ।
ਇਹਨਾਂ ਦੇ ਘਰੇ ਆ ਗਏ ਡਾਕੂ।
ਡਾਕੂ।
ਇਹਦੀ ਬੇਬੇ ਨੂੰ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਫਿਰ ਕੀ ਕੱਢਿਆ?
ਇਹਦੀ ਬੇਬੇ ਨੇ ਅੱਖਾਂ ਕੱਢਤੀਆਂ।
ਓ ਲਾਣਤੀਆ।
ਉਹ ਗੁੱਸੇ 'ਚ ਆ ਗਏ।
ਆ ਗਏ।
ਫੇਰ ਇਹਦੀ ਬੇਬੇ ਨੂੰ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਫਿਰ ਕੀ ਕੱਢਿਆ?
ਇਹਦੀ ਬੇਬੇ ਨੇ ਹੋਰ ਅੱਖਾਂ ਕੱਢਤੀਆਂ।
ਓ ਲਾਣਤੀਆ।
ਤੀਜੇ ਨੰਬਰ ਤੇ ਉਹਨਾਂ ਨੇ ਬੰਦੂਕ ਤਾਣ ਲਈ।
ਤਾਣ ਲਈ।
ਇਹਦੀ ਬੇਬੇ ਨੂੰ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਓਏ ਫੇਰ ਕੀ ਕੱਢਿਆ?
ਇਹਦੀ ਬੇਬੇ ਨੇ ਪੇਟੀ ਥੱਲੋਂ ਇਹਨੂੰ ਕੱਢਤਾ।
ਓ ਫਿਟੇ ਮੂੰਹ।
ਕਹਿੰਦੇ ਲੈ ਜਾਓ।
ਲਾਣਤੀਆ।
ਮੇਰਾ ਤਾਂ ਇਹੀ ਅੱਗੋਂ ਰੱਖ।
ਬਸ ਵੀ ਕਰਿਆ ਕਰ।
ਲੋ ਵੀ ਜਜਮਾਨੋ, ਹੋਰ ਸੁਣ ਲਓ।
ਲੈ ਸੁਣਾ ਦੇ।
ਮਰਾਸੀ ਆਪਦੇ ਯਾਰ ਬੇਲੀ ਦੇ ਘਰੇ ਗਿਆ ਤੇ ਉਹਨਾਂ ਦੀ ਕੁੜੀ ਬਿੱਲੀ ਨਵਾਈ ਜਾਵੇ।
ਗਿਆ ਨਵਾਈ ਜਾਵੇ।
ਇਹ ਕਹਿੰਦਾ ਭੈਣੇ ਬਿੱਲੀ ਨਵਾਈ ਦੀ ਨਹੀਂ, ਬਿੱਲੀ ਮਰ ਜਾਂਦੀ ਐ।
ਭੈਣੇ ਬਿੱਲੀ ਨਵਾਈ ਦੀ ਨੀ, ਬਿੱਲੀ ਮਰ ਜਾਂਦੀ ਆ।
ਕਹਿੰਦਾ ਭੈਣੇ ਬਿੱਲੀ ਨਵਾਈ ਦੀ ਨਹੀਂ, ਬਿੱਲੀ ਮਰ ਜਾਂਦੀ ਐ।
ਮਰ ਜਾਂਦੀ ਆ।
ਭੈਣ ਪਤਾ ਕੀ ਕਹਿੰਦੀ?
ਉਹ ਕੀ ਕਹਿੰਦੀ?
ਕੀ ਕਹਿੰਦੀ?
ਉਹ ਕੀ ਕਹਿੰਦੀ?
ਕਹਿੰਦੀ ਜਦੋਂ ਤੱਕ ਨਵਾਈ ਸੀ ਸਹੀ ਸੀ, ਪਰ ਜਦੋਂ ਨਿਚੋੜੀ ਉਦੋਂ ਮਰ ਗਈ।
ਉਹ ਫਿਟੇ ਮੂੰਹ।
ਸੁੱਕਣੇ ਪਾਣ ਚੱਲੀ।
ਰਹਿਣ ਦੇ।
ਚੈਨ ਵਾਲਿਆਂ ਨੂੰ ਦਿਆਂਗੇ।
ਉਹ ਪਾਪੀਆ।
ਲੋ ਹੋਰ ਸੁਣ ਲਓ।
ਲੈ ਸੁਣਾ ਦੇ।
ਮਰਾਸੀ ਆਪਦੇ ਸਹੁਰੇ ਘਰੇ ਗਿਆ ਤੇ ਉੱਥੇ ਜ਼ਿਆਦਾ ਖਾ ਲਿਆ।
ਗਿਆ ਖਾ ਲਿਆ।
ਇਹਦੇ ਰਾਤ ਨੂੰ ਬਣਿਆ ਫਰੈਸ਼ਰ ਤੇ ਸਾਰੀ ਰਾਤ ਮੂਤੀ ਗਿਆ।
ਫਰੈਸ਼ਰ ਮੂਤੀ ਗਿਆ।
ਸਵੇਰੇ ਉੱਠਿਆ, ਸਾਲੀ ਨੂੰ ਕਹਿੰਦਾ, ਸਾਲੀਏ ਤੇਰਾ ਤਾਂ ਬਾਥਰੂਮ ਹੀ ਬੜਾ ਸੋਹਣਾ, ਜੇ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ।
ਉੱਠਿਆ, ਓਏ ਆਹੀ ਗੱਲ ਸੀ।
ਕਹਿੰਦਾ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ।
ਉਹ ਸਹੀ ਗੱਲ ਆ।
ਸਾਲੀ ਪਤਾ ਕੀ ਕਹਿੰਦੀ?
ਉਹ ਕੀ ਕਹਿੰਦੀ?
ਕੰਜਰ ਦੇ ਪੁੱਤਾ ਸਾਰੀ ਰਾਤ ਫਰਿੱਜ 'ਚ ਹੀ ਮੂਤੀ ਗਿਆ, ਉਹੀ ਦਾਲ ਖਾ ਗਿਆ, ਸਵਾਦ ਹੀ ਬਾਲੀ ਲੱਗ।
ਆ ਫਟੇ ਮੂੰਹ, ਬਸ ਵੀ ਕਰਿਆ ਕਰ, ਰਹਿਣ ਦੇ। ਲਓ ਜਜਮਾਨੋ, ਇਹਨਾਂ ਦੇ ਘਰੇ ਆ ਗਿਆ ਇਹਨਾਂ ਦਾ ਪ੍ਰਾਹੁਣਾ।
ਪ੍ਰਾਹੁਣਾ
ਇਹਨਾਂ ਨੇ ਪ੍ਰਾਹੁਣੇ ਦੀ ਬੜੀ ਸੇਵਾ ਕੀਤੀ ਤੇ ਸ਼ਾਮ ਪਈ, ਕਹਿੰਦੇ ਚੱਲ ਪ੍ਰਾਹੁਣੇ ਨੂੰ ਨਦੀ ਕਿਨਾਰੇ ਘੁਮਾ ਲਿਆਈਏ,
ਕੀਤੀ, ਕਹਿੰਦਾ ਚੱਲ ਪ੍ਰਾਹੁਣੇ ਨੂੰ ਫਰਜ਼ ਬਣਦਾ ਨਦੀ ਕਿਨਾਰੇ ਘੁਮਾ ਲਿਆਈਏ, ਘੁਮਾ ਲਿਆਈਏ।
ਘੁਮਾ ਲਿਆਈਏ। ਕਿਨਾਰੇ ਤੁਰੇ ਗਏ, ਤੁਰੇ ਗਏ, ਅੱਗੇ ਜਾ ਕੇ ਨਹੀਂ ਪ੍ਰਾਹੁਣੇ ਨੂੰ ਨਹਿਰ 'ਚ ਧੱਕਾ ਦੇਤਾ, ਦੇਤਾ, ਦੇਤਾ।
ਧੱਕਾ ਦੇਤਾ ਦੇਤਾ ਦੇਤਾ।
ਅੱਗੋਂ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਮੈਂ ਚੈੱਕ ਕਰਦਾ ਸੀ ਸਾਡਾ ਪ੍ਰਾਹੁਣਾ ਕਿੰਨੇ ਕੁ ਪਾਣੀ 'ਚ ਆ।
ਉਹ ਲਾਣਤੀਆ, ਉਹ ਬਸ ਕਰ।
ਪ੍ਰਾਹੁਣਾ ਡੁੱਬਦਾ ਡੁੱਬਦਾ ਬਚਿਆ, ਗੋਤੇ ਖਾਂਦਾ ਸੀਗਾ।
ਲੈ ਮਰਾਸੀਆ ਬਾਹਰਲੇ ਦੇਸ਼ ਦੀ ਬੁੜੀਆਂ ਦੀ ਸੁਣ ਲੈ।
ਲੈ ਸੁਣਾ ਦੇ।
ਕਹਿੰਦਾ ਬਾਹਰਲੇ ਦੇਸ਼ ਦੀ ਬੁੜੀਆਂ ਨੇ ਬੜੀ ਤਰੱਕੀ ਕੀਤੀ, ਕੋਈ ਫੁੱਟਬਾਲ, ਕੋਈ ਕ੍ਰਿਕਟ ਤੇ ਕੋਈ ਟੇਬਲ ਟੈਨਿਸ ਖੇਡਦੀ ਹੈ।
ਉਹ ਖੇਡਦੀ ਆ।
ਉਹ ਕੋਈ ਫੁੱਟਬਾਲ, ਕੋਈ ਕ੍ਰਿਕਟ ਤੇ ਕੋਈ ਟੇਬਲ ਟੈਨਿਸ ਖੇਡਦੀ ਹੈ।
ਓਏ ਆਪਣੇ ਪੰਜਾਬ ਵਾਲੀਆਂ ਨਹੀਂ ਖੇਡਦੀਆਂ।
ਖੇਡਦੀਆਂ ਫੋਨ ਤੇ ਲੂਡੋ ਤੇ ਰਾਤ ਨੂੰ ਦੇ ਰਿਆਂ ਚ।
ਉਹ ਕੀ ਖੇਡਦੀਆਂ? ਫਟੇਮੂ ਡੂਮਾ, ਰਹਿਣ ਦਿਆ ਕਰ।
ਕਹਿੰਦੇ ਬਾਬਾ ਆ ਗਿਆ, ਭੈਰੋਂ ਆ ਗਿਆ। ਲੈ ਹੋਰ ਸੁਣ ਲੈ, ਮਰਾਸੀ ਨੂੰ ਹੋ ਗਿਆ ਕਿਸੇ ਐਥਲੀਟ ਕੁੜੀ ਨਾਲ ਪਿਆਰ ਤੇ ਇਹਨਾਂ ਦੇ ਪਿੰਡ ਟੂਰਨਾਮੈਂਟ ਕਰਾਇਆ, ਇਹਦੇ ਇਹਦਾ ਵਿਆਹ ਵੀ ਹੋ ਗਿਆ, ਉਹ ਟੂਰਨਾਮੈਂਟ ਜਿੱਤ ਗਈ।
ਲੈ ਸੁਣਾ ਦੇ। ਪਿਆਰ ਕਰਾਇਆ, ਹੋ ਗਿਆ, ਜਿੱਤ ਗਈ।
ਆਥਣੇ ਨੇ ਦੋ ਲਾਏ ਪੇਗ ਤੇ ਕਹਿੰਦਾ ਭਾਗਵਾਨ ਨੇ ਭੱਜ ਕੇ ਦਿਖਾ।
ਬਾਗਵਾਨੇ ਭੱਜ ਕੇ ਦਿਖਾ,
ਦੋ ਲਾਏ ਪੇਗ ਤੇ ਕਹਿੰਦਾ ਭਾਗਵਾਨ ਨੇ ਭੱਜ ਕੇ ਦਿਖਾ।
ਭੱਜ ਕੇ ਦਿਖਾ।
ਕਿੰਨਾ ਕੁ ਭੱਜੀ?
ਕਿੰਨਾ ਕੁ ਭੱਜੀ?
ਸਵੇਰ ਨੂੰ ਗੁਆਂਢੀਆਂ ਦੇ ਮੱਦੀ ਨਾਲ ਭੱਜ ਗਈ।
ਉਹ ਫਿਟੇ ਮੂੰਹ, ਰਹਿਣ ਦੇ।
ਇਹ ਡੀਕੀ ਗਿਆ, ਕਹਿੰਦਾ ਹਜੇ ਆਈ ਨਹੀਂ।
ਉਹ ਬਸ ਵੀ ਕਰ ਗੱਲਾਂ ਲਾਣਤੀ ਆ। ਭਰਜਾਈ ਪਰਸੋਂ ਉੱਪਰੇ ਜੇ ਬੰਦੇ ਨਾਲ ਤੁਰੀ ਫਿਰਦੀ ਸੀ।
ਉਹ ਮੈਂ ਕਿਹਾ ਥੋੜੀ ਜੀ ਭਾਰੀ ਹੋ ਗਈ, ਯੋਗਾ ਕਰ ਲੈ।
ਕਿਉਂ ਤੂੰ ਜਿੰਮ ਲਵਾਤਾ?
ਉਹ ਨਹੀਂ ਓਏ, ਮੈਂ ਕਿਹਾ ਥੋੜੀ ਜੀ ਭਾਰੀ ਹੋ ਗਈ, ਯੋਗਾ ਕਰ ਲੈ।
ਹੋਰ ਕੀ, ਫੇਰ ਕੀ ਕੀਤਾ?
ਅਗਲੀ ਨੇ ਮੱਦੀ ਕਿਆਂ ਕਾ ਕਰ ਲਿਆ, ਉਹਨੂੰ ਜੀ ਜੀ ਕਹਿੰਦੀ ਐ, ਮੈਨੂੰ ਭਾਜੀ ਕਹਿੰਦੀ ਐ।
ਉਹ ਫਿਟੇ ਮੂੰਹ, ਬਸ ਵੀ ਕਰਿਆ ਕਰ, ਉਹ ਰਹਿਣ ਦਿਆ ਕਰ।
ਲੈ ਮਰਾਸੀਆ ਇੱਕ ਹੋਰ ਸੁਣ ਲੈ।
ਲੈ ਸੁਣਾ ਦੇ।
ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ।
ਖੱਟ ਕੇ ਲਿਆਂਦਾ ਛੰਨਾ,
ਕਹਿੰਦਾ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਛੰਨਾ।
ਛੰਨਾ।
ਘਰ ਵਾਲੀਆਂ ਦੀ ਨਾਗ ਵਰਗੀ ਆਪ ਸੋਰੀ ਦਾ ਅੰਨਾ।
ਉਹ ਫਿਟੇ ਮੂੰਹ, ਬੇਇੱਜ਼ਤੀ ਕਰਦਾ ਈ, ਰਹਿਣ ਦਿਆ ਕਰ।
ਕਿਉਂ ਮਾਰਦਾ? ਉਹ ਬਸ ਕਰ।
ਲੈ ਜਜਮਾਨੋ, ਤੁਹਾਨੂੰ ਪਤਾ ਪਿੱਛੇ ਜੇ ਲੱਗਿਆ ਲੋਕਡਾਊਨ ਤੇ ਸਾਡਾ ਡੂਮ ਬਾਹਰ ਮੰਜਾ ਡਾਈ ਪਿਆ ਤੇ ਉਧਰੋਂ ਆ ਗਈ ਪੁਲਿਸ।
ਲੋਕਡਾਊਨ, ਬਾਹਰ ਮੰਜਾ ਡਾਈ ਪਿਆ, ਪੁਲਿਸ।
ਪੁਲਿਸ ਵਾਲੇ ਕਹਿੰਦੇ ਮਰਾਸੀਆ ਤੈਨੂੰ ਪਤਾ ਨਹੀਂ ਲੋਕਡਾਊਨ ਲੱਗਿਆ, ਤੂੰ ਬਾਹਰ ਕਿਉਂ ਫਿਰਦਾ,
ਕਹਿੰਦਾ ਮਰਾਸੀਆ ਤੈਨੂੰ ਪਤਾ ਨਹੀਂ ਬਾਹਰ ਕਰਫਿਊ ਲੱਗਾ ਤੇ ਬਾਹਰ ਕਿਉਂ ਫਿਰਦਾ, ਕਿਉਂ ਫਿਰਦਾ?
ਕਿਉਂ ਫਿਰਦਾ? ਕਹਿੰਦੇ ਚੱਲ ਥਾਣੇ, ਕਹਿੰਦੇ ਚੱਲ ਥਾਣੇ।
ਚੱਲ ਥਾਣੇ, ਚੱਲ ਥਾਣੇ।
ਅੱਗੋਂ ਮਰਾਸੀ ਕਹਿੰਦਾ ਜਜਮਾਨੋ ਮੰਜੀ ਤਾਂ ਅੰਦਰ ਕਰ ਆਵਾਂ।
ਕਹਿੰਦਾ ਯਜਮਾਨੋ ਮੰਜੀ ਤਾਂ ਅੰਦਰ ਕਰ ਆਵਾਂ।
ਕਹਿੰਦਾ ਜਜਮਾਨੋ ਦੋ ਮਿੰਟ ਰੁਕੋ, ਮੈਂ ਮੰਜੀ ਕ ਅੰਦਰ ਕਰ ਆਵਾਂ।
ਕਹਿੰਦਾ ਦੋ ਮਿੰਟ ਰੁਕੋ, ਮੈਂ ਮੰਜੀ ਤਾਂ ਅੰਦਰ ਕਰਿਆ ਵਾਂ।
ਮਰਾਸੀ ਜਾਤ ਨੇ ਅੰਦਰ ਜਾ ਕੇ ਕੁੰਡੀ ਲਾ ਲਈ, ਕੁੰਡੀ ਲਾ ਲਈ।
ਕੁੰਡੀ ਲਾ ਲਈ, ਕੁੰਡੀ ਲਾ ਲਈ।
ਅੱਗੋਂ ਪੁਲਿਸ ਵਾਲੇ ਕਹਿਣ ਮਰਾਸੀਆ ਦਰਵਾਜ਼ਾ ਖੋਲ,
ਮਰਾਸੀਆ ਦਰਵਾਜ਼ਾ ਖੋਲ, ਬਾਹਰ ਨਿਕਲ, ਨਿਕਲ।
ਬਾਹਰ ਨਿਕਲ। ਅੱਗੋਂ ਮਰਾਸੀ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਜਜਮਾਨੋ ਬਾਹਰ ਤਾਂ ਲੋਕਡਾਊਨ ਲੱਗਿਆ, ਮੈਂ ਕਿਉਂ ਆਵਾਂ?
ਉਹ ਲਾਣਤੀਆ,
ਪੁਲਿਸ ਵਾਲਿਆਂ ਨੂੰ ਬੇਵਕੂਫ ਬਣਾਉਂਦਾ ਸੀਗਾ, ਅੰਦਰ ਵੜ ਗਿਆ।
ਕਿਉਂ ਬੇਇੱਜ਼ਤੀ ਕਰਦਾ? ਲਾਹੌਰ ਸੁਣ ਲੈ, ਮਰਾਸੀ ਰਾਜਪੁਰੇ ਸ਼ਹਿਰ ਦੇ ਵਿੱਚੋਂ ਦੀ ਲੰਘੀ ਜਾਵੇ, ਰਾਜਪੁਰੇ ਵਿੱਚੋਂ ਦੀ ਲੰਘੀ ਜਾਵੇ ਤੇ ਪੁਲਿਸ ਨੇ ਘੇਰ ਲਿਆ, ਘੇਰ ਲਿਆ।
ਲੈ ਸੁਣਾ ਦੇ। ਲੰਗੀ ਜਾਵੇ, ਲੰਗੀ ਜਾਵੇ, ਘੇਰ ਲਿਆ, ਘੇਰ ਲਿਆ, ਕੱਢ ਕਾਗਜ਼।
ਕਹਿੰਦਾ ਕੱਢ ਕਾਗਜ਼, ਕੱਢ ਕਾਗਜ਼।
ਫਿਰ ਤੂੰ ਕੀ ਆਖਿਆ?
ਚਬਲ ਕਹਿੰਦਾ ਉਹੀ ਤਾਂ ਚੁਗਣ ਚੱਲਿਆ, ਕਿਉਂ ਮਾਰਦਾ?
ਉਹ ਫਿੱਟੇ ਮੂੰਹ, ਬਸ ਵੀ ਕਰਿਆ ਕਰ।
ਲੋ ਇਹਨਾਂ ਦੇ ਵਿਆਹ ਦੀ ਸੁਣ ਲੋ।
ਲੈ ਸੁਣਾ ਦੇ।
ਮਰਾਸੀ ਦਾ ਹੋ ਗਿਆ ਨਵਾਂ ਨਵਾਂ ਵਿਆਹ, ਪਹਿਲੀ ਰਾਤ ਇਹ ਆਪਦੀ ਘਰ ਵਾਲੀ ਕੋਲ ਗਿਆ ਗਿਆ ਇਹਦੀ ਘਰ ਵਾਲੀ ਕਹਿੰਦੀ ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਵਿਆਹ ਪਹਿਲੀ ਰਾਤ ਗਿਆ ਗਿਆ, ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਕਹਿੰਦਾ ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਫੇਰ ਕੀ ਕੀਤਾ?
ਮਰਾਸੀ ਜਾਤ ਨੇ ਗਿੱਟੇ ਤੇ ਬੀੜੀ ਲਾਤੀ, ਛਾਲਾ ਕਰਤਾ, ਸਾਰੀ ਰਾਤ ਤੜਪੀ ਗਈ।
ਉਹ ਫਿੱਟੇ ਮੂੰਹ, ਰਹਿਣ ਦੇ, ਉਹ ਬਸ ਵੀ ਕਰਿਆ ਕਰ। ਇਹਦੇ ਵਿਆਹ ਦੀ ਵੀ ਸੁਣ ਲਓ।
ਸੁਣਾ ਦੇ।
ਇਹਦਾ ਵੀ ਹੋ ਗਿਆ ਨਵਾਂ ਨਵਾਂ ਵਿਆਹ, ਪਹਿਲੀ ਰਾਤ ਇਹਨੂੰ ਬੜਾ ਚਾਅ।
ਵਿਆਹ ਪਹਿਲੀ ਰਾਤ, ਬੜਾ ਚਾਅ।
ਆਪਦੀ ਘਰ ਵਾਲੀ ਨੂੰ ਕਹਿੰਦਾ, ਜਜਮਾਨੋ ਮੰਗ ਕੀ ਮੰਗਦੀਆਂ, ਅੱਜ ਮੈਂ ਬੜਾ ਖੁਸ਼ ਹਾਂ।
ਕਹਿੰਦਾ ਭਗਵਾਨ ਨੇ ਮੰਗ ਕੀ ਮੰਗਦੀ ਅੱਜ ਮੈਂ ਬੜਾ ਖੁਸ਼ ਹਾਂ।
ਕਹਿੰਦਾ ਭਗਵਾਨ ਨੇ ਮੰਗ ਲਾ ਜੋ ਮੰਗਣਾ, ਅੱਜ ਮੈਂ ਬੜਾ ਹੀ ਖੁਸ਼ ਹਾਂ।
ਕਹਿੰਦਾ ਮੰਗ ਭਗਵਾਨ ਨੇ ਕੀ ਮੰਗਦੀ ਅੱਜ ਮੈਂ ਬੜਾ ਖੁਸ਼ ਹਾਂ।
ਅੱਗੋਂ ਨੇ ਪਰਸ ਚੋਂ ਫੋਟੋ ਕੱਢੀ, ਕਹਿੰਦੀ ਆ ਬੰਦਾ ਹੀ ਲਿਆ ਦੇ, ਇਹ ਸਾਰਾ ਦਿਨ ਮੈਨੂੰ ਭਾਲੀ ਗਿਆ, ਪਰਸ 'ਚ ਫੋਟੋ ਮੇਰੀ ਸੀ।
ਗੱਡੀ ਉਹ ਲਾਣਤੀਆ, ਕਿਉਂ ਬੇਇੱਜ਼ਤੀ ਕਰ। ਲੋ ਇਹਦੇ ਵਿਆਹ ਦੀ ਹੋਰ ਸੁਣ ਲੋ।
ਲੈ ਸੁਣਾ ਦੇ।
ਇਹਦਾ ਹੋ ਗਿਆ ਨਵਾਂ ਨਵਾਂ ਵਿਆਹ, ਪਹਿਲੀ ਰਾਤ ਇਹ ਆਪਦੀ ਘਰ ਵਾਲੀ ਕੋਲ ਗਿਆ, ਉਹਨੂੰ ਕਹਿੰਦਾ ਜਾਨ ਨੂੰ ਕੁੰਡੀ ਲਾ ਦੇ।
ਵਿਆਹ ਪਹਿਲੀ ਰਾਤ ਗਿਆ, ਕੁੰਡੀ ਲਾ ਦੇ।
ਕਹਿੰਦਾ ਜਾਨ ਨੂੰ ਕੁੰਡੀ ਲਾ ਦੇ।
ਓਏ ਅੱਗੇ ਨਾ ਬੋਲੀ, ਮੈਨੂੰ ਸ਼ਰਮ ਆਉਂਦੀ ਆ।
ਅੱਗੇ ਸੁਣ ਤਾਂ ਲੈ, ਅਗਲੀ ਬਾਹਰੋਂ ਲਾ ਕੇ ਚਲੀ ਗਈ।
ਲੈ ਸੁਣਾ ਦੇ। ਓ ਫਿੱਟੇ ਮੂੰਹ, ਰਹਿਣ ਦੇ, ਬਸ ਵੀ ਕਰਾ ਲੈ।
ਇਹ ਡੀਕੀ ਗਿਆ, ਕਹਿੰਦਾ ਹਜੇ ਆਈ ਨਹੀਂ।
ਜਜਮਾਨੋ ਸਾਡਾ ਮਰਾਸੀ ਪਿੱਛੇ ਜੇ ਹੋ ਗਿਆ ਬਿਮਾਰ, ਬਿਮਾਰ ਹੋ ਗਿਆ ਤੇ ਡਾਕਟਰ ਕੋਲੇ ਗਿਆ।
ਬਿਮਾਰ ਬਿਮਾਰ ਹੋ ਗਿਆ।
ਡਾਕਟਰ ਕਹਿੰਦਾ ਤੇਰੇ ਇਨਫੈਕਸ਼ਨ ਬਹੁਤ ਹੋ ਗਈ, ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ,
ਕਹਿੰਦਾ ਤੇਰੇ ਇਨਫੈਕਸ਼ਨ ਬਹੁਤ ਹੋ ਗਈ, ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ,
ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਘਰੇ ਆ ਕੇ ਚਵਲ ਜਵਾਕਾਂ ਦੇ ਡਾਈਪਰ ਖਾ ਗਿਆ।
ਉਹ ਲਾਣਤੀਆ, ਕਿਉਂ ਬੇਇੱਜ਼ਤੀ ਕਰ।
ਕਹਿੰਦਾ ਪੋਲੇ ਹੀ ਬੜੇ ਸੀ, ਕਹਿੰਦਾ ਇਦੂ ਪੋਲਾ ਕੁਛ ਲੱਭਿਆ ਹੀ ਨਹੀਂ।
ਲੈ ਮਰਾਸੀਆ ਬੁੜੀਆਂ ਦੀ ਸੁਣ ਲੈ।
ਲੈ ਸੁਣਾ ਦੇ।
ਮਰਾਸੀ ਨੇ ਆਸਾ ਪਾਸਾ ਦੇਖ ਕੇ ਤੇ ਕੰਮ ਤੋਰ ਲਿਆ ਭਾਂਡਿਆਂ ਦਾ।
ਕੰਮ ਤੋਰ ਲਿਆ ਭਾਂਡਿਆਂ ਦਾ, ਜੱਗ ਲਓ ਮੱਗ ਲਓ।
ਕਹਿੰਦਾ ਜੱਗ ਲੋ ਮੱਗ ਲੋ, ਕਹਿੰਦਾ ਜੱਗ ਲੋ ਮੱਗ ਲੋ, ਬੰਦੇ ਗਏ ਕੰਮ ਤੇ ਬੁੜੀਆਂ ਨੂੰ ਠੱਗ ਲੋ।
ਓਏ ਅੱਗੇ ਵੀ ਬੋਲ। ਉਹ ਫਿੱਟੇ ਮੂੰਹ, ਰਹਿਣ ਦੇ, ਬਸ ਵੀ ਕਰਿਆ ਕਰ।
ਬਾਹਲੀਆਂ ਚਲਾਕ ਬਣੀਆਂ ਫਿਰਦੀਆਂ, ਆਪਦੇ ਆਪ ਨੂੰ ਸਿਆਣਾ ਕਹਿੰਦੀਆਂ।
ਲੈ ਜਜਮਾਨੋ ਤੁਹਾਨੂੰ ਪਤਾ ਪੰਜਾਬ 'ਚ ਅੱਜ ਕੱਲ੍ਹ ਨਸ਼ੇ ਬੜੇ ਚੱਲੀ ਜਾਂਦੇ ਆ।
ਲੈ ਨਸ਼ਿਆਂ ਬਾਰੇ ਸੁਣ ਲੈ।
ਲੈ ਨਸ਼ਿਆਂ ਬਾਰੇ ਸੁਣਾ ਕੁਛ।
ਕਹਿੰਦਾ ਹੋਈ ਬੇਅਦਬੀ ਗੁਰੂ ਗ੍ਰੰਥ ਦੀ ਗੀਤਾ ਅਤੇ ਕੁਰਾਨ।
ਗੁਰੂ ਗੀਤਾ ਅਤੇ ਕੁਰਾਨ,
ਕਹਿੰਦਾ ਹੋਈ ਬੇਅਦਬੀ ਗੁਰੂ ਗ੍ਰੰਥ ਦੀ ਗੀਤਾ ਅਤੇ ਕੁਰਾਨ, ਚਿੱਟਾ ਪੀ ਪੀ ਮਰ ਰਹੇ ਮੇਰੇ ਦੇਸ਼ ਦੇ ਨੌਜਵਾਨ, ਚਿੱਟਾ ਪੀ ਪੀ ਮਰ ਰਹੇ ਮੇਰੇ ਦੇਸ਼ ਦੇ ਨੌਜਵਾਨ।
ਗੀਤਾ ਅਤੇ ਕੁਰਾਨ, ਚਿੱਟ ਪੀਪੀ ਮਰ ਰਹੇ ਮੇਰੇ ਦੇਸ਼ ਦੇ ਜਵਾਨ।
ਲੈ ਮਰਾਸੀਆ ਜਾਂਦੇ ਜਾਂਦੇ ਇਹਨਾਂ ਨੂੰ ਕੋਈ ਚੱਜ ਦੀ ਗੱਲ ਸੁਣਾ ਦਈਏ।
ਲੈ ਸੁਣਾ ਦੇ।
ਕਹਿੰਦਾ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ, ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ, ਕੋਈ ਜਵਾਕਾਂ ਨੂੰ ਪੀਜ਼ੇ ਬਰਗਰ ਖਵਾਈ ਫਿਰਦਾ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ ਤੇ ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ, ਕਿਸੇ ਦੀ ਮੱਛਰ ਮਾਰ ਰਹੀ ਰਾਤ ਲੰਘੇ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ।
ਲਾਈ ਫਿਰਦਾ, ਓਏ ਕਲਯੁੱਗ ਆ, ਸੱਚੀ ਗੱਲ ਆ। ਵਾਹ ਵੀ ਵਾਹ, ਲਾਣਤੀਆ ਸਿਆਣਾ ਹੋ ਗਿਆ ਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।